ਨਹੀਂ ਲੈਣਾ ਪੈਂਦਾ, ਜਿਨ੍ਹਾਂ ਦਾ ਪ੍ਰਮਾਤਮਾ ਵੱਲੋਂ ਹੀ ਇੱਕ ਨਿਸ਼ਾਨੀ ਦਿੱਤੀ ਹੋਈ ਹੈ। ਉਹਨੂੰ ਲਾਇਸੈਂਸ ਵੀ ਨਹੀਂ ਕਹਿ ਸਕਦੇ, ਨਿਸ਼ਾਨੀ ਹੈ ਜੀ ਉਹ।
ਸਹੀ ਗੱਲ ਹੈ।
ਜਦੋਂ ਐਦਾਂ ਦੇ ਜਿਹੜੇ ਗੁਰਸਿੱਖ ਲੋਕ ਆ, ਉਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਮਾੜੀਆਂ ਸਰਕਾਰਾਂ ਦੀਆਂ ਮਾੜੀਆਂ ਸੋਚਾਂ, ਉਹ ਕਿਤੇ ਨਾ ਕਿਤੇ ਨਿੱਤ ਨਵੇਂ ਸੂਰਜ ਚੜ੍ਹਦੇ ਹੀ ਸਾਨੂੰ ਜਿਹੜੀਆਂ ਖਬਰਾਂ ਐਦਾਂ ਦੀਆਂ ਮਿਲਦੀਆਂ ਜੋ ਕਿ ਸਰਾਸਰ ਗਲਤ ਹੈ ਜੀ। ਜੇ ਆਪਾਂ ਅੱਜ ਗੱਲ ਕਰਦੇ ਹਾਂ ਦਿੱਲੀ ਮੈਟਰੋ ਸਟੇਸ਼ਨ ਦੀ ਜੀ।
ਜੀ ਜੀ।
ਦੇਖੋ, ਅੰਮ੍ਰਿਤਧਾਰੀ ਗੁਰਸਿੱਖ ਹੈ ਜੀ ਬੰਦਾ।
ਹਾਂਜੀ।
ਦਿੱਲੀ ਮੈਟਰੋ ਬੈਠ ਕੇ ਉਹਨੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ ਸੀਗਾ ਜੀ।
ਜੀ ਜੀ।
ਚਲੋ ਬੰਦੇ ਨੇ ਗੁਰਦੁਆਰਾ ਸਾਹਿਬ ਜਾਣਾ ਜਾਂ ਕਿਤੇ ਹੋਰ ਅਦਰ ਕਿਸੇ ਵੀ ਕੰਮ ਜਾਣਾ, ਉਹ ਚੀਜ਼ ਮੈਟਰ ਨਹੀਂ ਜੀ ਕਰਦੀ ਉਸ ਦੇ ਵਿੱਚ। ਲੇਕਿਨ ਜਦੋਂ ਉਸ ਨੂੰ ਟਿਕਟਾਂ ਦੇ ਦਿੱਤੀਆਂ ਗਈਆਂ, ਜਦੋਂ ਉਹ ਬੈਠਣ ਲਈ ਟ੍ਰੇਨ ਦੀ ਬੋਗੀ ਵੱਲ ਜਾਂ ਡੱਬੇ ਵੱਲ ਗਿਆ ਤਾਂ ਉਹਨੂੰ ਉੱਥੇ ਰੋਕ ਦਿੱਤਾ ਗਿਆ ਜੀ।
ਜੀ ਜੀ।
ਰੋਕਣ ਤੋਂ ਬਾਅਦ ਬਹਿਸਬਾਣੀ ਹੋਈ, ਉਹਨੂੰ ਅਲੱਗ ਕਮਰੇ 'ਚ ਬਿਠਾ ਲਿਆ ਗਿਆ। ਉਹਦੀਆਂ ਜਿਹੜੀਆਂ ਟਿਕਟਾਂ ਵੀ ਉਹਨੂੰ ਜਿਹੜੀਆਂ ਵਾਪਸ ਨਹੀਂ ਹੋਈਆਂ, ਨਾ ਉਹਨੂੰ ਪੈਸਾ ਵਾਪਸ ਦਿੱਤਾ, ਹੈਰਾਨ ਪਰੇਸ਼ਾਨ ਜ਼ਿਆਦਾ ਕੀਤਾ ਤੇ ਡਰਾਈਵਰ ਨੂੰ ਵੀ ਉਹਦੇ ਨੂੰ ਕਿਤੇ ਨਾ ਕਿਤੇ ਬਾਹਰ ਖੜਾ ਕਰ ਦਿੱਤਾ। ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਵੀ ਦਿੱਲੀ ਸਰਕਾਰ ਆ ਚਾਹੇ ਰੇਲਵੇ ਡਿਪਾਰਟਮੈਂਟ ਹੈ ਜੀ, ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਐਦਾਂ ਜਿਹੜੀਆਂ ਉਹਦੀਆਂ ਹਰਕਤਾਂ ਨਾ ਕਰੇ ਕਰੋ। ਜਦ ਤੁਹਾਨੂੰ ਪਤਾ ਵੀ ਇੱਕ ਅੰਮ੍ਰਿਤਧਾਰੀ ਗੁਰਸਿੱਖ ਹੈ ਜੀ, ਉਹ ਸ੍ਰੀ ਸਾਹਿਬ ਜਿਹੜੀ ਬੰਦੇ ਨੇ ਹਰ ਟਾਈਮ ਪਾਈ ਹੁੰਦੀ ਹੈ, ਉਹ ਪਾ ਕੇ ਰੱਖਣੀ ਪੈਂਦੀ ਹੈ ਜੀ, ਉਹ ਅਸੀਂ ਉਤਾਰ ਨਹੀਂ ਸਕਦੇ। ਕਿਤੇ ਨਾ ਕਿਤੇ ਜਾਂ ਤਾਂ ਤੁਸੀਂ ਸਟੇਸ਼ਨਾਂ ਦੇ ਉੱਤੇ ਕੰਪਲਸਰੀ ਕਰੋ ਜੀ, ਸਟੇਸ਼ਨਾਂ ਦੇ ਉੱਤੇ ਇਦਾਂ ਦੀਆਂ ਚੀਜ਼ਾਂ ਕਰੋ। ਤੁਹਾਡੇ ਹੋਰ ਜਿਹੜੇ ਸਟੇਸ਼ਨਾਂ ਦੇ ਉੱਤੇ ਲੁੱਟਾਂ ਖੋਹਾਂ ਮਾਰਾਂ ਹੁੰਦੀਆਂ ਜਾਂ ਨਸ਼ੇ ਦੇ ਕੰਮ ਹੁੰਦੇ, ਤੁਹਾਨੂੰ ਉਹ ਤਾਂ ਦਿਖਦੇ ਨਹੀਂ, ਤੁਹਾਨੂੰ ਇੱਕ ਗੁਰਸਿੱਖ ਦਿਖ ਗਿਆ, ਉਹਨੂੰ ਪਰੇਸ਼ਾਨ ਕਰਨਾ ਨਜ਼ਰ ਆ ਗਿਆ ਜੀ।
ਜੀ, ਸਹੀ ਗੱਲ ਹੈ। ਔਰ ਦੇਖੋ, ਉਹ ਉਸ ਵਿਅਕਤੀ ਦਾ ਇਹ ਉੱਥੋਂ ਦੇ ਜਿਹੜੇ ਕਿ ਮੰਤਰੀ ਨੇ ਹੁਣ ਸਿਰਸਾ ਸਾਹਿਬ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਕਹਿੰਦੇ ਵੀ ਸਿੱਖੀ ਧਰਮ ਦਾ ਪ੍ਰਚਾਰ ਕਰ ਰਹੇ ਹੋ ਦਿੱਲੀ ਦੇ ਵਿੱਚ। SGPC ਨੂੰ ਵੀ ਫਟਕਾਰ ਲਾਈ ਹੈ ਉਹਨਾਂ ਨੇ, ਪ੍ਰਧਾਨ ਸਾਹਿਬ ਨੂੰ, ਵੀ ਮੇਰੇ ਨਾਲ ਇਹ ਕੁਝ ਹੋ ਰਿਹਾ, ਮੈਂ ਉਰੇ ਯਾਨੀ ਕਿ ਸ੍ਰੀ ਸਾਹਿਬ ਪਾਇਆ ਹੋਇਆ ਸੀ ਤੇ ਜੇ ਉਹ ਕਿ ਸਾਨੂੰ ਗੁਰੂਆਂ ਹੀ ਦੇਣ ਹੈ ਤੇ ਸਾਨੂੰ ਕਿਉਂ ਰੋਕਿਆ ਗਿਆ, ਤੁਸੀਂ ਇਸ ਤੇ ਆਵਾਜ਼ ਕਿਉਂ ਨਹੀਂ ਉਠਾਉਂਦੇ? ਕੋਈ ਆਵਾਜ਼ ਦੇਖੋ ਇਸ ਤੇ ਅਜੇ ਤੱਕ ਉੱਠੀ ਹੋਈ ਨਹੀਂ।
ਦੇਖੋ ਜੀ, SGPC ਹੋਵੇ ਚਾਹੇ ਕੋਈ ਹੋਰ ਅਦਰ ਸੰਗਠਨ ਹੋਵੇ, ਗੁਰਸਿੱਖ ਕਮੇਟੀ ਦਾ ਹੋਵੇ, ਚਾਹੇ ਕਿਸੇ ਵੀ ਹੋਰ ਧਰਮ ਦੇ ਨਾਲ ਰਿਲੇਟਡ ਹੋਵੇ ਜੀ, ਇਹ ਲੋਕ ਸਿਰਫ ਆਪਣੀਆਂ ਪ੍ਰਧਾਨਗੀਆਂ ਕੁਰਸੀਆਂ ਦੇ ਵਾਸਤੇ ਜਿਹੜੀਆਂ ਕਿਤੇ ਨਾ ਕਿਤੇ ਚੋਣਾਂ ਲੜਦੇ ਆ ਜਾਂ ਚੋਣਾਂ ਕਰਾਉਂਦੇ ਆ।
ਜੀ ਜੀ।
ਲੇਕਿਨ ਜਿਹੜੀਆਂ ਪਬਲਿਕ ਨੂੰ ਪਰੇਸ਼ਾਨੀਆਂ ਆਉਂਦੀਆਂ, ਇਹਨਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ, ਉਹ ਇਹਨਾਂ ਨੂੰ ਦਿਖਦੀਆਂ ਨਹੀਂ ਜੀ। ਸਿਰਫ ਕੁਰਸੀ, ਮੈਂ ਪ੍ਰਧਾਨ ਬਣ ਜਾਵਾਂ, ਮੇਰੇ ਕੋਲ ਕੁਰਸੀ ਰਹੇ, ਮੈਂ ਸਾਰਾ ਕੁਝ ਕਰ ਜਾਵਾਂ, ਲੇਕਿਨ ਜਿਹੜੀਆਂ ਏਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਜਾਂ ਹੋਰ ਸਾਡੀਆਂ ਜਿਹੜੀਆਂ ਬੱਚਿਆਂ ਦੀਆਂ ਪੜ੍ਹਾਈ ਲਿਖਾਈ ਦੀਆਂ ਜਾਂ ਬੱਚੇ ਨਸ਼ੇ ਵੱਲ ਵੱਧ ਰਹੇ ਆ, ਉਹਨਾਂ ਵੱਲ ਕੋਈ ਵੀ ਸੰਗਠਨ ਨਹੀਂ ਆਉਂਦਾ। ਮੈਂ ਇਕੱਲਾ SGPC ਨੂੰ ਨਹੀਂ ਕਹਿੰਦਾ, ਮੈਂ ਹੋਰ ਜਿੰਨੇ ਵੀ ਧਰਮਾਂ ਦੇ ਸੰਗਠਨ ਬਣੇ ਹੋਏ ਆ, ਜਿੰਨੀਆਂ ਵੀ ਕੋਈ ਏਦਾਂ ਦੀਆਂ ਪਾਰਟੀਆਂ ਬਣੀਆਂ ਹੋਈਆਂ, ਉਹ ਸਿਰਫ ਆਪਣੇ ਆਪਣੇ ਕੰਮਾਂ ਤੱਕ ਜਾਂ ਆਪਣੇ ਆਪਣੇ ਮਸਲਿਆਂ ਤੱਕ ਹੀ ਰਹਿੰਦੇ ਆ ਜੀ। ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਉਹਨਾਂ ਨੂੰ, ਕਿਉਂ ਨਹੀਂ ਆਉਂਦੀਆਂ ਜੀ?
ਔਰ ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਆਮ ਲੋਕਾਂ ਦੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਤਰਨ ਤਾਰਨ ਦੀ ਇੱਕ ਲੜਕੀ ਹੈ ਜਿਸ ਦਾ ਕਿ ਪਿਓ ਦਾ ਸਿਰ ਦਾ ਸਾਇਆ ਵੀ ਨਹੀਂ ਹੈ। ਉਹ ਲੜਕੀ ਨੇ ਤੀਸਰੀ ਵਾਰ ਬਹੁਤ ਮਿਹਨਤ ਕਰਕੇ ਉਹਦੀ ਮਾਂ ਨੇ ਉਹਨੂੰ ਪੜ੍ਹਾਇਆ ਕੱਪੜੇ ਸੀ ਸੀ ਕੇ, ਤੇ ਉਹ ਜੱਜ ਦਾ ਪੇਪਰ ਦੇਣ ਜਾਂਦੀ ਹੈ। ਉਹਨੂੰ ਪਤਾ ਵੀ ਹੁੰਦਾ ਕਿ ਮੇਰੇ ਕਕਾਰ ਪਾਏ ਹੋਏ ਨੇ, ਉਹ ਫਿਰ ਵੀ ਆਪਣਾ ਕੜਾ ਵਗੈਰਾ ਦਾ ਸਾਈਜ਼ ਪੇਪਰ ਦੇ ਮੁਤਾਬਿਕ ਛੋਟਾ ਕਰਾ ਲੈਂਦੀ ਹੈ, ਮੈਨੂੰ ਰੋਕਿਆ ਨਾ, ਇਹ ਉਹਨੂੰ ਸ਼ੱਕ ਸੀ। ਉਹੀ ਗੱਲ ਹੁੰਦੀ ਹੈ, ਪੇਪਰ ਦੇਣ ਤੋਂ ਐਨ ਮੌਕੇ ਤੇ ਉਸ ਨੂੰ ਉੱਥੋਂ ਉਠਾ ਦਿੱਤਾ ਜਾਂਦਾ, ਉਹਦਾ ਪੇਪਰ ਨਹੀਂ ਦਵਾਇਆ ਜਾਂਦਾ। ਔਰ ਉਹ ਲੜਕੀ ਇੰਨਾ ਭਾਵੁਕ ਹੋਈ ਕਿ ਉਹ ਕੈਮਰੇ ਸਾਹਮਣੇ ਆਉਣਾ ਹੀ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਗਰੀਬ ਘਰ ਨਾਲ ਸੰਬੰਧਿਤ ਸੀਗੀ। ਜਦੋਂ ਇਹ ਮਾਮਲਾ SGPC ਸਾਹਮਣੇ ਆਇਆ ਤਾਂ SGPC ਨੇ ਦੁਬਾਰਾ ਗੱਲਬਾਤ ਕੀਤੀ ਹੈ ਸਰਕਾਰ ਨਾਲ ਵੀ ਉਹਦਾ ਪੇਪਰ ਲਿੱਤਾ ਜਾਵੇ, ਕਿਉਂਕਿ ਉਹਨੇ ਬਹੁਤ ਸਾਲਾਂ ਤੋਂ ਕੁੜੀ ਮਿਹਨਤ ਕਰ ਰਹੀ ਸੀ ਜੱਜ ਦਾ ਪੇਪਰ ਦੇਣ ਲਈ। ਤੁਹਾਨੂੰ ਪਤਾ ਜੱਜ ਦਾ ਪੇਪਰ ਬਹੁਤ ਸਾਲਾਂ ਬਾਅਦ ਆਉਂਦਾ ਹੈ।
ਹਾਂ ਬਿਲਕੁਲ, ਚਾਹੇ ਦੇਖੋ ਇਹ ਬੱਚੀ ਦੇ ਪੇਪਰ ਦਾ ਮੈਟਰ ਹੋਵੇ ਜੀ, ਚਾਹੇ ਇੱਕ ਸਰਪੰਚ ਸਾਹਿਬ ਨੂੰ ਮੋਦੀ ਸਾਹਿਬ ਨੂੰ ਮਿਲਣ ਵਾਸਤੇ ਗਏ ਸੀਗੇ, ਉਹ ਸਿਰਫ ਸ੍ਰੀ ਸਾਹਿਬ ਨੂੰ ਦੇਖ ਕੇ ਜਾਂ ਅੰਮ੍ਰਿਤਧਾਰੀ ਦੇਖ ਕੇ ਉਹਨਾਂ ਨੂੰ ਨਹੀਂ ਕਿਤੇ ਮਿਲਣ ਦਿੱਤਾ ਗਿਆ, ਉਹਨਾਂ ਦੇ ਸਿਕਿਉਰਿਟੀ ਗਾਰਡਾਂ ਵੱਲੋਂ ਜਾਂ ਗਾਰਡਾਂ ਵੱਲੋਂ ਬਾਹਰ ਕਰ ਦਿੱਤਾ ਗਿਆ।
ਜੀ।
ਦੇਖੋ ਏਦਾਂ ਦੀਆਂ ਸਮੱਸਿਆਵਾਂ ਕਿਉਂ ਆਉਂਦੀਆਂ ਜਾਂ ਏਦਾਂ ਦੇ ਮਾਹੌਲ ਕਿਉਂ ਪੈਦਾ ਕੀਤੇ ਜਾਂਦੇ ਆ, ਜੋ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਜਿਹੜੇ ਖਤਰੇ ਦੀ ਨਿਸ਼ਾਨੀ ਆ, ਸਾਡੇ ਪੰਜਾਬ ਦੇ ਲੋਕਾਂ ਵਾਸਤੇ ਖਤਰੇ ਦੀ ਨਿਸ਼ਾਨੀ ਆ। ਪੰਜਾਬ ਇਸ ਕਰਕੇ ਕਹਿੰਦੇ ਆ ਕਿਉਂਕਿ ਪੰਜਾਬ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਜੀ ਸੈਂਟਰ ਵੱਲੋਂ।
ਸਹੀ ਗੱਲ ਹੈ। ਔਰ ਮੈਂ ਤੁਹਾਨੂੰ ਵੀ ਤੇ ਆਪਣੇ ਦਰਸ਼ਕਾਂ ਨੂੰ ਵੀ ਇੱਕ ਖੁਸ਼ਖਬਰੀ ਸਾਂਝੀ ਕਰਦਾ ਕਿ ਅੱਜ ਸਾਡੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਹਿਲਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਜਿਹੜਾ ਜਿੱਥੇ ਕਿ ਲੋਕ ਬਹੁਤ ਹੁੰਮ ਹੁਮਾ ਕੇ ਪਹੁੰਚ ਚੁੱਕੇ ਨੇ ਤੇ ਉੱਥੇ ਨਗਰ ਕੀਰਤਨ ਨਿਕਲਣਾ ਸ਼ੁਰੂ ਹੋ ਚੁੱਕਿਆ ਜੀ। ਜਿੱਥੇ ਅਸੀਂ ਇੱਕ ਪਾਸੇ ਦੇਖੋ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ ਨਾ ਗੁਰਪੁਰਬ ਮਨਾ ਰਹੇ ਹਾਂ, ਤੇ ਉੱਥੇ ਅਜਿਹੀਆਂ ਘਟਨਾਵਾਂ ਸਿੱਖ ਜਥੇਬੰਦੀਆਂ ਲੋਕਾਂ ਦਾ ਹੋਣਾ ਬਹੁਤ ਮੰਦਭਾਗੀ ਗੱਲਾਂ ਨੇ ਸ਼ਰਮਾ ਜੀ। ਇਹ ਸਵਾਲਾਂ ਦੇ ਘੇਰੇ 'ਚ ਖੜੇ ਹੁੰਦੀਆਂ ਸਰਕਾਰਾਂ।
ਹਾਂ ਬਿਲਕੁਲ ਬਿਲਕੁਲ, ਸਰਕਾਰਾਂ ਵੀ ਸਵਾਲਾਂ ਦੇ ਘੇਰੇ 'ਚ ਖੜੀਆਂ ਹੁੰਦੀਆਂ, ਸੰਗਠਨ ਵੀ ਜਿਹੜੇ ਬਣੇ ਹੋਏ ਆ, ਕਮੇਟੀਆਂ ਪਾਰਟੀਆਂ ਜਿਹੜੀਆਂ ਬਣੀਆਂ ਹੋਈਆਂ, ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਖੜੇ ਹੁੰਦੇ ਆ ਜੀ।
ਜੀ
ਲੇਕਿਨ ਦੇਖੋ ਜਦੋਂ ਏਦਾਂ ਦੇ ਮੈਟਰ ਆਉਂਦੇ ਆ ਤਾਂ ਉਹਨਾਂ ਦੇ ਉੱਤੇ ਡੂੰਘਾਈ ਤੱਕ ਜਾਂਚ ਕਿਉਂ ਨਹੀਂ ਕੀਤੀ ਜਾਂਦੀ, ਉਹਨਾਂ ਚੀਜ਼ਾਂ ਤੇ ਸਟਾਪ ਕਿਉਂ ਨਹੀਂ ਲਾਇਆ ਜਾਂਦਾ, ਜਾਂ ਉਹਨਾਂ ਚੀਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾਂਦੀ ਜੀ? ਇਹ ਦੇਖੋ ਸਾਡੇ ਲੋਕਾਂ ਦੀਆਂ ਆਪਣੀਆਂ ਕਮੀਆਂ ਸਾਡੇ ਅੱਗੇ ਆਉਂਦੀਆਂ, ਕਿਉਂਕਿ ਅਸੀਂ ਆਪਣੇ ਹੱਥਾਂ ਦੇ ਨਾਲੇ ਸਰਕਾਰਾਂ ਚੁਣਦੇ ਹਾਂ, ਆਪਣੇ ਹੱਥਾਂ ਦੇ ਨਾਲੇ ਵੋਟਾਂ ਪਾ ਕੇ ਕਿਤੇ ਨਾ ਕਿਤੇ ਸਰਕਾਰਾਂ ਬਣਾ ਦਿੰਦੇ ਹਾਂ।
ਜੀ।
ਫਿਰ ਉਹੀ 5 ਸਾਲ, 10 ਸਾਲ, 15 ਸਾਲ, ਫਿਰ ਉਹੀ ਜਿਹੜੇ ਕਿਤੇ ਨਾ ਕਿਤੇ ਸਾਨੂੰ ਇਹਨਾਂ ਲੋਕਾਂ ਦੇ ਨਾਲ, ਸਰਕਾਰਾਂ ਦੇ ਨਾਲ ਨਜਿੱਠਣਾ ਪੈਂਦਾ ਜੀ।
ਤੁਹਾਨੂੰ ਯਾਦ ਹੋਣਾ ਕਿ ਸਿਮਰਨਜੀਤ ਸਿੰਘ ਮਾਨ ਪਹਿਲੀ ਵਾਰ ਜਦੋਂ ਕੋਈ ਰੌਲਾ ਪਿਆ ਸੀ, ਸਿਮਰਨਜੀਤ ਸਿੰਘ ਮਾਨ ਦਾ ਰੌਲਾ ਪਿਆ ਸੀ ਸੰਸਦ ਦੇ ਵਿੱਚ ਸ੍ਰੀ ਸਾਹਿਬ ਦਾ, ਤਾਂ ਉਦੋਂ ਸਿਮਰਨਜੀਤ ਮਾਨ ਇੱਕ MP ਸੀ, ਤਾਂ ਸਾਰੇ ਜਿੰਨੇ ਵੀ ਸਾਡੇ ਪੰਜਾਬ ਦੇ ਮੰਤਰੀ ਸੀ, ਸੰਤਰੀ ਸੀ ਔਰ ਹਿੰਦੁਸਤਾਨ ਦੇ ਕਈ ਮੰਤਰੀਆਂ ਨੇ ਯਾਨੀ ਕਿ ਇੱਕ ਧਰਨਾ ਮੁਜ਼ਾਹਰੇ ਦੀ ਸੰਸਦ ਵੀ ਖੜਾ ਕਰਤਾ ਸੀ, ਕਿਉਂਕਿ ਸਿਮਰਨਜੀਤ ਮਾਨ ਦੀ ਇੱਕ ਅਜਿਹੀ ਹਸਤੀ ਸੀ। ਹੁਣ ਜੇ ਗੱਲ ਕਰੀਏ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਇੰਨੇ ਵੱਡੇ ਅਹੁਦੇ ਤੇ ਨਹੀਂ ਹਨ, ਉਹਨਾਂ ਦੇ ਲਈ ਕੋਈ ਵੀ ਅਜੇ ਤੱਕ ਰਾਜਨੀਤਿਕ ਲੀਡਰ ਸਾਹਮਣੇ ਨਹੀਂ ਆਇਆ। ਇੱਥੋਂ ਤੱਕ ਕਿ ਮੀਡੀਆ ਚੈਨਲ ਵੀ ਇਹ ਖਬਰ ਬਹੁਤ ਘੱਟ ਦਿਖਾ ਰਹੇ ਨੇ।
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਜਿਹੜਾ ਚੈਨਲਾਂ ਦੀ ਗੱਲ ਕਰਦੇ ਆ ਜਾਂ ਮੀਡੀਆ ਦੀ ਗੱਲ ਕਰਦੇ ਆ ਜਾਂ ਤੁਸੀਂ ਇੱਕ ਪੱਖੀ ਜਾਂ ਦੋ ਪੱਖੀ ਗੱਲ ਕਰਦੇ ਆ, ਇਹ ਸਿਰਫ ਕਮਾਈ ਦਾ ਸਾਧਨ ਰਹਿ ਗਿਆ ਜੀ। ਸੋਸ਼ਲ ਮੀਡੀਆ ਤੇ ਬਹੁਤ ਚੈਨਲ ਇਦਾਂ ਦੇ ਆ ਜਿਹੜੀ ਜ਼ਰੂਰੀ ਚੀਜ਼ ਹੈ ਜਾਂ ਲੋਕਾਂ ਦੀਆਂ ਜ਼ਰੂਰਤਾਂ ਉਹ ਨਹੀਂ ਦਿਖਾਉਂਦੇ ਜੀ, ਸਿਰਫ ਲਾਈਕ ਵਿਊ ਵਾਸਤੇ, ਕਮੈਂਟ ਵਾਸਤੇ ਇੱਕ 1.5 ਸਕਿੰਟ ਦਾ, 2 ਸਕਿੰਟ ਦਾ ਇੱਕ ਰੀਲ ਕੱਟ ਕੇ ਆਪਣੇ ਚੈਨਲਾਂ ਤੇ ਚਲਾ ਦਿੰਦੇ ਆ।
ਜੀ ਜੀ
ਉਹ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕਹਿਣਾ ਕਿਆ ਚਾਹੁੰਦੇ ਆ, ਦਿਖਾਉਣਾ ਕਿਆ ਚਾਹੁੰਦੇ ਆ। ਸਿਰਫ ਇਦਾਂ ਦੀ ਕਮਾਈ ਸੋਸ਼ਲ ਮੀਡੀਆ ਤੇ ਰਹਿ ਗਈ। ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਬਾਕੀ ਜਿਹੜੇ ਮੀਡੀਆ ਕਰਮੀ ਆ ਜਾਂ ਮੀਡੀਆ ਜਿਹੜੇ ਸਿਸਟਮ ਬਣੇ ਹੋਏ ਆ, ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਵੀ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਹੁੰਦੀਆਂ, ਗਰਾਊਂਡ ਜ਼ੀਰੋ ਤੇ ਜਾ ਕੇ ਤੁਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰੋ। ਲਾਈਕ ਵਿਊ ਲੈਣ ਵਾਸਤੇ, ਕਮੈਂਟ ਲੈਣ ਵਾਸਤੇ ਤਾਂ ਸਾਰੀ ਉਮਰ ਪਈ ਹੈ, ਕਮਾਈ ਕਰਨ ਵਾਸਤੇ ਸਾਰੀ ਉਮਰ ਪਈ ਹੈ ਜੀ।
ਜੀ। ਔਰ ਸਭ ਤੋਂ ਵੱਡੀ ਗੱਲ ਦੇਖੋ, ਜਦੋਂ ਤੁਸੀਂ ਟਿਕਟ ਦੇ ਰਹੇ ਸੀ, ਉਹ ਜਿਹੜੇ ਕਾਊਂਟਰ ਦੇ ਮੁਲਾਜ਼ਮ ਸੀ, ਕਿ ਉਹਨਾਂ ਨੇ ਸ੍ਰੀ ਸਾਹਿਬ ਨਹੀਂ ਦੇਖੀ ਸੀ? ਜਦ ਕਿ ਮੁਲਾਜ਼ਮਾਂ ਦਾ ਪਤਾ ਹੀ ਹੁੰਦਾ ਕਾਨੂੰਨ ਬਾਰੇ। ਜੇਕਰ ਉਹਨਾਂ ਨੂੰ ਪਤਾ ਸੀ ਵੀ ਅੱਗੇ ਰੋਕਣਾ ਤਾਂ ਟਿਕਟ ਨਹੀਂ ਦਿੱਤੀ, ਤਾਂ ਉਹਨਾਂ ਨੇ ਇਹ ਗੱਲ ਕਹੀ ਤੁਸੀਂ ਮੇਰੀ ਟਿਕਟ ਮੋੜ ਦਿਓ, ਮੈਂ ਵਾਪਸ ਚੱਲ ਜਾਂਦਾ। ਫਿਰ ਟਿਕਟ ਵੀ ਨਹੀਂ ਮੋੜੀ, ਉਲਟਾ ਉਹਨਾਂ ਨੂੰ ਉੱਥੇ ਬਿਠਾਇਆ ਗਿਆ ਕਈ ਘੰਟੇ ਤੱਕ।
ਹਾਂ ਦੇਖੋ ਸੋਢੀ ਸਾਹਿਬ, ਪਹਿਲਾਂ ਤਾਂ ਸਿਸਟਮ ਬਣਦਾ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ ਜੀ, ਕਿਉਂ ਹੋਣੀ ਚਾਹੀਦੀ, ਕਿਉਂ ਹੁੰਦੀ ਹੈ ਜੀ।
ਜੀ
ਦੂਜੀ ਗੱਲ, ਜੇ ਕੋਈ ਏਦਾਂ ਦੀ ਸਮੱਸਿਆ ਪ੍ਰੋਬਲਮ ਸੀ ਜਾਂ ਉਹਨਾਂ ਨੂੰ ਕੋਈ ਏਦਾਂ ਦਾ ਲੱਗਦਾ ਸੀ ਵੀ ਟ੍ਰੇਨ ਦੇ ਵਿੱਚ ਜਾ ਕੇ ਬੰਦਾ ਕੁਝ ਗਲਤ ਹਰਕਤ ਕਰ ਸਕਦਾ ਜਾਂ ਕੋਈ ਏਦਾਂ ਦਾ ਬੰਦਾ, ਫਿਰ ਉਹਦੀ ਜਿਹੜੀ ਜਾਂਚ ਪੜਤਾਲ ਉਹ ਤਰੀਕੇ ਨਾਲ ਹੋਣੀ ਚਾਹੀਦੀ ਸੀ, ਨਾ ਕਿ ਉਹ ਪਰੇਸ਼ਾਨ ਕਰਨਾ ਚਾਹੀਦਾ ਸੀ। ਪਹਿਲੀ ਗੱਲ, ਜਾਂਚ ਪੜਤਾਲ ਕਰਨ ਵਾਲੀ ਦੇ ਵਿੱਚ ਕੋਈ ਗੱਲ ਹੀ ਨਹੀਂ ਜੀ।
ਜੀ ਜੀ
ਸਿਰਫ ਮੈਂ ਮੇਰੀ ਦੇ ਵਿੱਚ ਜਿਹੜੀਆਂ ਸਰਕਾਰਾਂ ਡਿਪਾਰਟਮੈਂਟ ਫਸੇ ਹੋਏ ਆ। ਇਹ ਜਿਹੜਾ ਇਸ਼ੂ ਹੈ ਇਹ ਛੋਟਾ ਨਹੀਂ ਹੈ, ਇਹਨੂੰ ਜੇ ਦੇਖਿਆ ਜਾਵੇ ਬਹੁਤ ਵੱਡੀ ਗੱਲ ਹੈ ਇਹ। ਇਹਦੇ ਉੱਤੇ ਇਹ ਵਿਚਾਰ ਵੀ ਹੋਣਾ ਚਾਹੀਦਾ, ਇਸ ਚੀਜ਼ਾਂ ਦੇ ਉੱਤੇ ਸਟਾਪ ਤੇ ਵਿਰਾਮ ਵੀ ਲੱਗਣਾ ਚਾਹੀਦਾ ਜੀ।
ਜੀ ਜੀ। ਨਹੀਂ, ਇਹ ਫਿਰ ਤਾਂ ਸਰਕਾਰਾਂ ਨੂੰ ਦੇਖੋ ਆਪਣੇ ਰੇਲਵੇ ਸਟੇਸ਼ਨਾਂ ਤੇ, ਜਿੱਥੇ ਵੀ ਬੱਸ ਸਟੈਂਡ, ਜਿੱਥੇ ਵੀ ਇਹ ਚਾਹੁੰਦੇ ਨੇ ਉੱਥੇ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਉੱਥੇ ਕੋਈ ਕਾਨੂੰਨ ਬਣਾ ਦੇਣ, ਉੱਥੇ ਪੋਸਟਰ ਲਗਾ ਦੇਣ ਵੀ ਇਹ ਚੀਜ਼ ਨਹੀਂ ਅਲਾਊਡ ਹੈਗੀ ਹੈ, ਤਾਂ ਬੰਦੇ ਜਾਣਗੇ ਹੀ ਨਹੀਂ। ਤਾਂ ਸਰਕਾਰਾਂ ਆਪਣੀਆਂ ਕਮੀਆਂ ਲੁਕਾਉਣ ਦੇ ਲਈ ਫਿਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀਆਂ। ਖਾਸ ਕਰ ਜੇਕਰ ਦੇਖਿਆ ਜੇ ਇਹ ਸਿੱਖ ਧਰਮ ਨਾਲ 7ਵੀਂ 8ਵੀਂ ਘਟਨਾ ਸ਼ਰਮਾ ਜੀ ਪਿਛਲੇ 5-6 ਮਹੀਨਿਆਂ ਸਾਹਮਣੇ ਆ ਗਈ ਹੈ।
ਬਿਲਕੁਲ ਬਿਲਕੁਲ ਹੋਣੀ ਨਹੀਂ ਚਾਹੀਦੀ ਜੀ, ਕਿਸੇ ਦੇ ਧਰਮ ਨਾਲ ਨਹੀਂ ਹੋਣੀ ਚਾਹੀਦੀ, ਕਿਸੇ ਬੰਦੇ ਦੇ ਨਾਲ ਨਹੀਂ ਜੀ ਹੋਣੀ ਚਾਹੀਦੀ, ਕਿਸੇ ਬਜ਼ੁਰਗ ਮਾਤਾ ਦੇ ਨਾਲ ਨਹੀਂ ਜੀ ਹੋਣੀ ਚਾਹੀਦੀ। ਕਿਉਂ ਹੁੰਦੀ ਹੈ? ਸਾਡੀਆਂ ਅੱਜ ਮਾਤਾਵਾਂ ਦੀਆਂ ਚੁੰਨੀਆਂ ਜਿਹੜੀਆਂ ਪੈਰਾਂ 'ਚ ਰੁਲ ਜਾਂਦੀਆਂ ਜੀ, ਸਰਕਾਰਾਂ ਕਰਕੇ ਧਰਨੇ ਲੱਗਦੇ ਆ ਜੀ।
ਜੀ
ਅੱਜ ਖਰੜ ਦੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਖਰੜ ਦੇ ਵਿੱਚ ਜਿਹੜਾ ਸੀਵਰੇਜ ਦੇ ਪਾਣੀ ਦਾ ਇੰਨਾ ਰੌਲਾ, 2-3 ਇਲਾਕੇ ਖਰੜ ਦੇ ਇੰਨੇ ਉਸ ਚੀਜ਼ ਤੋਂ ਪ੍ਰਭਾਵਿਤ ਹੋ ਚੁੱਕੇ ਆ ਕਿ ਬੜੇ ਬੜੇ ਖੱਡੇ ਹੋ ਗਏ, ਲੋਕਾਂ ਦੇ ਐਕਸੀਡੈਂਟ ਹੁੰਦੇ। ਅੱਜ ਧਰਨਾ ਜਿਹੜਾ ਖਰੜ ਲੋਕਾਂ ਨੇ ਲਗਾਇਆ ਹੋਇਆ, ਇਸੀ ਕਰਕੇ ਲਗਾਇਆ ਵੀ ਸਾਡੀ ਜਿਹੜੀਆਂ ਮਾੜੀਆਂ ਸਰਕਾਰਾਂ, ਸਾਡੀ ਜਿਹੜੀ ਮਾੜੀ ਸਰਕਾਰਾਂ ਦੀਆਂ ਸੋਚੋ ਕਿਤੇ ਨਾ ਕਿਤੇ ਸਾਨੂੰ ਧਰਨਿਆਂ ਜੋਗੇ ਕਰ ਦਿੰਦੀਆਂ। ਫਿਰ ਜਿਹੜੇ ਉੱਥੇ ਬਜ਼ੁਰਗ ਬੈਠੇ ਆ, ਮਾਤਾਵਾਂ ਬੈਠੀਆਂ, ਉਹੀ ਸਰਕਾਰਾਂ ਆ ਕੇ ਫਿਰ ਲਾਠੀ ਚਾਰਜ ਕਰਦੀਆਂ ਜੀ। ਮਾਤਾਵਾਂ ਦੀਆਂ, ਭੈਣਾਂ ਦੀਆਂ ਚੁੰਨੀਆਂ ਪੈਰਾਂ 'ਚ ਜਾਂਦੀਆਂ ਕਿਤੇ ਨਾ ਕਿਤੇ, ਪੱਗਾਂ ਭਰਾਵਾਂ ਦੀਆਂ, ਪਰਨੇ ਜਿਹੜੇ ਪੈਰਾਂ ਦੇ ਵਿੱਚ ਲਤਾੜੇ ਜਾਂਦੇ ਆ। ਕਿਉਂ ਇਹ ਚੀਜ਼ਾਂ ਹੁੰਦੀਆਂ, ਕਿਉਂ ਅਸੀਂ ਇਦਾਂ ਦੀਆਂ ਸਰਕਾਰਾਂ ਬਣਾਉਂਦੇ ਜੀ? ਪ੍ਰਸ਼ਨ ਤਾਂ ਸਾਡੇ ਤੇ ਵੀ ਖੜਾ ਹੁੰਦਾ ਜੀ।
ਸ਼ਰਮਾ ਜੀ, ਤੁਹਾਡੇ ਖਰੜ ਦੀ ਇੱਕ ਹੋਰ ਅਪਡੇਟ ਦੇ ਨਾ, ਮਿਸਟਰ ਸੁਨੀਲ ਜੀ ਨੂੰ ਕਹਿ ਦਿਓ, ਮੇਰੇ ਵੱਲੋਂ ਮੈਸੇਜ ਲਾ ਦਿਓ। ਆਪਾਂ ਤੁਹਾਡੇ ਖਰੜ ਦੀ ਖਬਰ ਚਲਾਈ ਸੀ ਡੌਗ ਲਵਰ ਦੀ, ਯਾਦ ਹੈ ਤੁਹਾਨੂੰ? ਉਹ ਜਿਹੜਾ ਬੰਦਾ ਕੁੱਤਿਆਂ ਨੂੰ ਮਾਰਦਾ ਸੀ, ਪਰੇਸ਼ਾਨ ਕਰਦਾ ਸੀ।
ਜੀ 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 ਜੀ।
ਉਹਨਾਂ ਨੂੰ ਦੱਸ ਦਿਓ ਕਿ ਕੱਲ ਸੁਪਰੀਮ ਕੋਰਟ ਨੇ ਆਰਡਰ ਕਰ ਦਿੱਤਾ ਹੈ, ਜੇ ਕੋਈ ਵਿਅਕਤੀ ਅਜਿਹਾ ਕਰਦਾ, ਚਾਹੇ ਇੱਕ ਲੰਡਰ ਕੁੱਤਾ ਵੀ ਹੈ ਗਲੀ ਦੇ ਵਿੱਚ, ਉਹਨੂੰ ਵੀ ਕੋਈ ਤੰਗ ਪਰੇਸ਼ਾਨ ਕਰਦਾ ਦਿਖਿਆ ਤਾਂ ਉਸ ਤੇ ਕਾਨੂੰਨੀ ਪਰਚਾ ਦਰਜ ਹੋਏਗਾ ਬਕਾਇਦਾ, ਬਿਨਾਂ ਯਾਨੀ ਕਿ ਨੋਟਿਸ ਔਰ ਬਿਨਾਂ ਜ਼ਮਾਨਤੀ ਉਹ ਪਰਚਾ ਦਰਜ ਹੋਏਗਾ ਜਿਹੜਾ ਹੋਏਗਾ। ਇਹ ਮੈਂ ਸੁਨੀਲ ਜੀ ਜੇ ਦੇਖ ਰਹੇ ਪ੍ਰੋਗਰਾਮ ਤਾਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਵੀ ਜੇਕਰ ਤੁਸੀਂ ਹਜੇ ਵੀ ਨਹੀਂ ਹਟੇ ਤਾਂ ਹਟ ਜਾਓ।
ਹਾਂ, ਬਿਲਕੁਲ ਬਿਲਕੁਲ। ਦੇਖੋ, ਬਹੁਤ ਲੋਕ ਏਦਾਂ ਦੇ ਜਿਹੜੇ ਜਿਹਨੂੰ ਕਹਿੰਦੇ ਆ ਬੇਕਿਰਕੇ ਹੁੰਦੇ ਆ ਜਾਂ ਜਿਹੜੇ ਇੱਕ ਪੱਥਰ ਦੇ ਹੁੰਦੇ ਆ, ਉਹ ਨਹੀਂ ਦੇਖਦੇ ਬੇਜ਼ਬਾਨਾਂ ਨੂੰ ਵੀ ਇਹਨਾਂ ਨੂੰ ਕੋਈ ਤਕਲੀਫ ਹੈ, ਦਰਦ ਹੈ। ਉਲਟਾ ਪਾਣੀ, ਰੋਟੀ, ਦਾਣਾ ਪਾਣੀ ਤਾਂ ਕਿਆ ਦੇਣਾ, ਉਲਟਾ ਇਹਨਾਂ ਨੂੰ ਮਾਰਨਾ, ਡੰਡੇ ਮਾਰਨੇ, ਕਿਤੇ ਨਾ ਕਿਤੇ ਲੱਤਾਂ ਬਾਹਾਂ ਤੋੜ ਦਿੰਦੇ ਆ। ਦੇਖੋ, ਕਿਤੇ ਨਾ ਕਿਤੇ ਸਾਨੂੰ ਸੋਚਣਾ ਚਾਹੀਦਾ ਵੀ ਜਿਹੜੀ ਸਾਡੀ ਬੰਦੇ ਦੀ ਜ਼ਿੰਦਗੀ ਉਹ ਤਾਂ ਸਾਰੀ ਮੈਚ 15-20 ਸਾਲ ਦੀ ਸੀਗੀ ਸ਼ੁਰੂ ਦੇ ਵਿੱਚ, ਜਦੋਂ ਇਹ ਜ਼ਿੰਦਗੀ ਦੀ ਵੰਡ ਹੋਈ ਸੀਗੀ, ਜਿਹੜੀ ਮੋਟੀ ਮੋਟੀ ਤੁਹਾਨੂੰ ਮੈਂ ਚੈਨਲ ਤੇ ਗੱਲ ਦੱਸਦਾ ਜੀ।
ਜੀ
ਫਿਰ ਕੁਛ ਉਮਰ ਸਾਨੂੰ ਬੈਲ ਤੋਂ ਮਿਲੀ, ਗਊ ਤੋਂ ਮਿਲੀ, ਕੁਛ ਆਪਣੇ ਤੇ ਕੁੱਤੇ ਤੋਂ ਮਿਲੀ, ਕੁਛ ਕਿਸੇ ਤੋਂ ਮਿਲੀ, ਕੁਛ ਕਿਸੇ ਤੋਂ ਮਿਲੀ, ਤਦ ਜਾ ਕੇ ਅਸੀਂ ਕਿਤੇ ਨਾ ਕਿਤੇ 100 ਤੋਂ ਪਾਰ ਹੋਣ ਦੇ ਜਿਹੜੇ ਸਾਡੇ ਲੋਕ ਆ ਕਿਤੇ ਨਾ ਕਿਤੇ ਉਮਰ 'ਚ ਪਾਰ ਕਰ ਜਾਂਦੇ ਆ। ਨਹੀਂ ਉਹ 15-20 ਸਾਲ 'ਚ ਸਿਮਟ ਜਾਂਦੇ ਜੀ। ਇਹ ਬੇਜ਼ੁਬਾਨ ਸਾਨੂੰ ਆਪਣੀ ਉਮਰਾਂ ਨਾਲ ਲੈਂਦੇ ਜੀ।
ਜੀ। ਦੇਖੋ ਸ਼ਰਮਾ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਸੀਗੀ, ਤੁਸੀਂ ਉਹਦੀ ਕੰਪਲੇਂਟ ਕਰਦੇ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਤੁਸੀਂ ਆਪ ਹੀ ਉੱਥੇ ਕੇ ਕੁੱਤੇ ਦੀ ਮਾਰਕੁੱਟ ਕਰੋ।
ਹਾਂ, ਬਿਲਕੁਲ ਬਿਲਕੁਲ। ਦੇਖੋ, ਕੰਪਲੇਂਟ ਬੇਜ਼ਬਾਨ ਤੇ ਕੰਪਲੇਂਟ ਕਿਆ ਕਰਨੀ ਜੀ, ਉਹਦਾ ਇੱਕ ਮਸਲਾ ਹੱਲ ਕਰਨਾ ਹੁੰਦਾ ਜੀ।
ਜੀ ਜੀ
ਅਸੀਂ ਲੋਕ ਕਿਆ ਕਰਦੇ ਆ, ਇਹ ਕੁੱਤਿਆਂ ਪਿੱਛੇ, ਬੇਜ਼ਬਾਨਾਂ ਪਿੱਛੇ ਡਾਂਗਾ ਸੋਟੇ ਚੱਕ ਲੈਂਦੇ ਆ ਜੀ, ਥਾਣਿਆਂ ਤੱਕ ਚਲੇ ਜਾਂਦੇ ਆ ਜੀ, 10-10 20-20 ਹਜ਼ਾਰ ਉੱਥੇ ਤਾਂ ਲਾ ਦੇਣਗੇ, ਉਹ ਕੁੱਤਿਆਂ ਦਾ ਮਸਲਾ ਹੱਲ ਨਹੀਂ ਜੀ ਕਰਨਗੇ।
ਜੀ
ਕੋਈ ਨਸਬੰਦੀ ਕਰਾਉਣ ਦੀ ਗੱਲ ਨਹੀਂ ਜੀ ਕਰੂਗਾ, ਕੋਈ ਆਪਰੇਸ਼ਨ ਕਰਾਉਣ ਦੀ ਗੱਲ ਨਹੀਂ ਜੀ ਕਰੂਗਾ, ਕੋਈ ਦਵਾਈ ਬੂਟੀ ਦੇਣ ਦੀ ਗੱਲ ਨਹੀਂ ਜੀ ਕਰੂਗਾ। ਹਾਂ, ਮਾਰਨੇ ਨੂੰ ਦੌੜ ਪੈਣਗੇ, ਡੰਡੇ ਲੈ ਕੇ ਦੌੜ ਪੈਣਗੇ। ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਬੇਜ਼ਬਾਨਾਂ ਤੇ ਅਤਿਆਚਾਰ ਕਰਦੇ ਆ, ਠੀਕ ਆ, ਜੇ ਤੁਹਾਨੂੰ ਦਾਣਾ ਪਾਣੀ ਨਹੀਂ ਸਰਦਾ, ਤੁਸੀਂ ਕਿਸੇ ਨੂੰ ਕੋਈ ਦੇਣਾ ਨਹੀਂ ਸਰਦਾ, ਤਾਂ ਕਮ ਸੇ ਕਮ ਉਹਨਾਂ ਦੀ ਖੋਹਣ ਦੀ ਜਾਂ ਉਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਨਾ ਕਰਿਆ ਕਰੋ। ਭਰਨਾ ਇੱਥੇ ਹੀ ਪੈਂਦਾ, ਇੱਥੇ ਹੀ ਨਰਕ ਹੈ, ਇੱਥੇ ਹੀ ਸਵਰਗ ਹੈ।
ਜੀ। ਚਲੋ ਸ਼ਰਮਾ ਜੀ, ਮੈਂ ਵਾਪਸ ਮੁੱਦੇ ਵੱਲ ਆਨਾ। ਆਪਾਂ ਦੁਬਾਰਾ ਦਿੱਲੀ ਚੱਲਦੇ ਹਾਂ ਮੈਟਰੋ ਸਟੇਸ਼ਨ ਤੇ, ਜਿਹੜਾ ਹਜੇ ਤੱਕ ਕਿਸੇ ਰਾਜਨੀਤਿਕ ਪਾਰਟੀ ਦੇ ਕਿਸੇ, ਦੇਖੋ ਸਰਸਾ ਦਾ ਬੜਾ ਕਰਦੇ ਨੇ, ਮੈਂ ਤਾਂ ਕਹਿ ਰਿਹਾ ਮਨਜਿੰਦਰ ਸਰਸਾ ਇਸ ਸਮੇਂ ਸਿੱਖ ਧਰਮ ਨੂੰ ਬਹੁਤ ਪ੍ਰਸਾਰਿਤ ਕਰ ਰਹੇ ਨੇ, ਖਾਸ ਕਰ ਦਿੱਲੀ ਦੇ ਵਿੱਚ, ਤੇ ਉੱਥੇ ਚੋਣਾਂ ਵੀ ਹੋਣੀਆਂ ਹੁਣ, ਤੇ ਕਿਸੇ ਵੀ ਦਾ ਬਿਆਨ ਨਹੀਂ ਆਇਆ। ਸਰਸਾ ਸਾਹਿਬ ਦੀ ਜਿਹੜੀ ਬੇਇੱਜ਼ਤੀ ਹੋਈ ਹੈ ਕਿਸਾਨ ਆਗੂ ਦੀ, ਕੋਈ ਵੀ ਅੱਗੇ ਨਹੀਂ ਆਇਆ ਹੁਣ ਤੱਕ। ਕੀ ਤੁਹਾਨੂੰ ਲੱਗਦਾ ਨਹੀਂ ਇਹ ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ ਹੈ ਇੱਕ?
ਬਿਲਕੁਲ ਬਿਲਕੁਲ। ਦੇਖੋ, ਸਾਡੀਆਂ ਆਪਣੀਆਂ ਕਮੀਆਂ ਸਾਡੇ ਅੱਗੇ ਆਉਂਦੀਆਂ ਜੀ, ਪਾਰਟੀਆਂ ਬਾਜ਼ੀਆਂ ਬਣ ਜਾਂਦੀਆਂ, ਸੰਗਠਨਾਂ ਦੇ ਵਿੱਚ ਪਾਰਟੀਆਂ ਬਾਜ਼ੀਆਂ ਬਣ ਜਾਂਦੀਆਂ, ਰਾਜਨੀਤਿਕ ਲੋਕਾਂ ਦੇ ਵਿੱਚ ਤਾਂ ਬਣੀਆਂ ਹੋਈਆਂ, ਸਰਕਾਰਾਂ ਦੇ ਪ੍ਰਤੀ ਤਾਂ ਬਣੀਆਂ ਹੋਈਆਂ ਹੀ ਆ।
ਆਮ ਜੇ ਕੋਈ ਆਪਾਂ ਸੰਗਠਨ ਬਣਾਉਂਦੇ ਆ, ਉਹਦੇ ਵਿੱਚ ਵੀ ਕੋਈ ਛੋਟੀ ਜਿਹੀ ਤੁਸੀਂ 10-12 ਬੰਦਿਆਂ ਦੀ ਕਮੇਟੀ ਬਣਾ ਲਓ, ਸੰਗਠਨ ਬਣਾ ਲਓ, ਉਹਦੇ ਵਿੱਚ ਵੀ 10-12 ਦੇ ਬੰਦਿਆਂ ਦੀ ਇੱਕ ਕਿਸੇ ਦਾ ਹੱਥ ਕਿੱਧਰ ਨੂੰ ਹੋਊਗਾ, ਕਿਸੇ ਦੀ ਟੰਗ ਕਿੱਧਰ ਨੂੰ ਹੋਊਗੀ, ਮਤਲਬ ਰਾਏ ਨਹੀਂ ਮਿਲਦੀ। ਇੱਕ ਸਿਰਫ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ ਜੀ, ਇਹ ਪ੍ਰਧਾਨ ਜੀ ਆ ਜੀ, ਇਹ ਖਜ਼ਾਨਚੀ ਆ ਜੀ, ਇਹ ਫਲਾਣਾ ਹੈ ਜੀ, ਇਹ ਫਲਾਣਾ ਹੈ ਜੀ, ਲੇਕਿਨ ਸਿਸਟਮ ਦੇ ਵਿੱਚ ਚੱਲਣ ਦੀ ਜਿਹੜੀ ਕੋਈ ਕੋਸ਼ਿਸ਼ ਨਹੀਂ ਕਰਦਾ। ਸਾਰੇ ਸੰਗਠਨਾਂ ਨੂੰ ਚਾਹੀਦਾ ਵੀ ਅਗਰ ਕੋਈ ਸੰਗਠਨ ਬਣਿਆ ਹੋਇਆ ਤਾਂ ਉਹਦਾ ਕੋਈ ਸਿਸਟਮ ਹੋਣਾ ਚਾਹੀਦਾ, ਉਹਦਾ ਕੋਈ ਨਾ ਕੋਈ ਦਾਇਰਾ ਹੋਣਾ ਚਾਹੀਦਾ। ਅਗਰ ਉਹ ਕੋਈ ਬੰਦਾ ਉਸ ਚੀਜ਼ ਦੀ ਉਲੰਘਣਾ ਕਰਦਾ ਜਾਂ ਕੋਈ ਵਿਅਕਤੀ ਉਸ ਚੀਜ਼ ਦੀ ਉਲੰਘਣਾ ਕਰਦਾ ਤਾਂ ਸਾਨੂੰ ਆਵਾਜ਼ ਰਲ ਕੇ ਚੁੱਕਣ ਦੀ ਜਿਹੜੀ ਸਾਡੇ 'ਚ ਸਮਰੱਥਾ ਹੋਣੀ ਚਾਹੀਦੀ ਹੈ।
ਕਿਉਂਕਿ ਸ਼ਰਮਾ ਜੀ, ਜੇ ਆਵਾਜ਼ ਚੁੱਕੀ ਹੁੰਦੀ ਤਾਂ ਉਹ ਲੜਕੀ ਦਾ ਪੇਪਰ ਵੀ ਹੋ ਜਾਂਦਾ। ਕਿਸੇ ਨੇ ਆਵਾਜ਼ ਚੱਕੀ ਨਹੀਂ ਅੱਜ ਤੱਕ। ਦੇਖੋ, ਉਹ ਕਿਸਾਨ ਆਗੂ ਨੂੰ ਉੱਥੇ ਬੁਲਾਇਆ ਸਪੈਸ਼ਲ ਮੋਦੀ ਸਾਹਿਬ ਨੇ, ਸ੍ਰੀ ਸਾਹਿਬ ਨਾ ਪਾਣ ਕਰਕੇ ਉੱਥੇ ਜਾ ਕੇ ਫਿਰ ਅਪਮਾਨਿਤ ਉਹਨਾਂ ਨੂੰ ਵੀ ਕੀਤਾ ਗਿਆ। ਠੀਕ ਹੈ, ਆਹ ਨਵੀਂ ਘਟਨਾ ਆ ਗਈ। ਹਜੇ ਤੱਕ ਜੇ ਕਿਸੇ ਕੋਈ ਆਵਾਜ਼ ਚੱਕੀ ਹੁੰਦੀ ਤਾਂ ਉਹ ਲੜਕੀ ਦਾ ਪੇਪਰ ਵੀ ਹੋਇਆ ਹੁੰਦਾ, ਨਾ ਕੱਲ ਇਹ ਅਪਮਾਨਿਤ ਹੁੰਦੇ ਮੈਟਰੋ ਸਟੇਸ਼ਨ ਤੇ, ਨਾ ਹੀ ਉਹ ਕਿਸਾਨ ਆਗੂ ਅਪਮਾਨਿਤ ਹੁੰਦਾ।
ਹਾਂ ਬਿਲਕੁਲ ਬਿਲਕੁਲ, ਆਵਾਜ਼ ਜੇ ਚੱਕੀ ਹੁੰਦੀ ਤਾਂ ਕਿਤੇ ਨਾ ਕਿਤੇ ਨਵੇਂ ਜਿਹੜੀ ਸਾਨੂੰ ਖਬਰਾਂ ਨਾਲ ਦੇਖਣ ਨੂੰ ਮਿਲਦੀਆਂ।
ਸ਼ਰਮਾ ਜੀ, ਆਵਾਜ਼ਾਂ ਸਾਡੀ ਪੰਜਾਬ ਸਰਕਾਰ ਆਵਾਜ਼ ਚੱਕਦੀ ਨਹੀਂ।
ਆਵਾਜ਼ ਚੁੱਕਣ ਦੀ ਉਹਦੇ ਨਾਲ ਕਿਤੇ ਨਾ ਕਿਤੇ ਬਿਲਕੁਲ ਬਿਲਕੁਲ, ਨਾ ਕੋਈ ਪੰਜਾਬ ਸਰਕਾਰ ਚੱਕਦੀ ਹੈ ਜੀ, ਨਾ ਕੋਈ MLA ਮੰਤਰੀ ਚੱਕਦਾ ਜੀ, ਨਾ ਕੋਈ MC ਸਰਪੰਚ ਸਰਪੰਚ ਚੱਕਦਾ ਜੀ। ਹਰੇਕ ਨੂੰ ਆਪਣੀ ਕੁਰਸੀ ਤੇ ਆਪਣੀ ਸੀਟ ਪਿਆਰੀ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਸਿਰਸਾ ਸਾਹਿਬ ਨੂੰ ਇਨਸਾਫ ਮਿਲੇਗਾ?
ਦੇਖੋ, ਮਿਲਣਾ ਚਾਹੀਦਾ। ਇਸ ਤਾਂ ਕਹਿੰਦੇ ਇਕੱਲੇ ਸਿਰਸਾ ਸਾਹਿਬ ਦਾ ਇਨਸਾਫ ਥੋੜ੍ਹਾ ਹੈ ਜੀ, ਇਹ ਤਾਂ ਸਿੱਖ ਕੌਮ ਦੇ ਨਾਲ ਜਿਹੜੀ ਕਿਤੇ ਨਾ ਕਿਤੇ ਘਟਨਾ ਹੋਈ ਹੈ ਜਾਂ ਦੁਰਵਿਵਹਾਰ ਕੀਤਾ ਜਾਂਦਾ, ਬੇਅਦਬੀ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਉਹ ਉਹਨਾਂ ਦਾ ਮਸਲਾ ਹੱਲ ਹੈ ਜਾਂ ਉਹਨਾਂ ਨੂੰ ਜਿਹੜਾ ਇਨਸਾਫ ਆ ਮਿਲਣਾ ਚਾਹੀਦਾ। ਕਿਤੇ ਵੀ ਏਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ ਵੀ ਕਿਸੇ ਦੇ ਧਰਮ ਪ੍ਰਤੀ ਕਿਸੇ ਨੂੰ ਠੇਸ ਪਹੁੰਚੇ ਜਾਂ ਕੋਈ ਧਰਮ ਦੇ ਪ੍ਰਤੀ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਬੰਦੇ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ ਜੀ।
ਚਲੋ ਸ਼ਰਮਾ ਜੀ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਦੇ ਵਿੱਚ ਆਪਣੇ ਵਿਚਾਰ ਵਟਾਂਦਰਾ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਤੇ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਇੱਕ ਹੋਰ ਯਾਨੀ ਕਿ ਬੜੀ ਮੰਦਭਾਗੀ ਖਬਰ ਆਈ ਹੈ ਦਿੱਲੀ ਮੈਟਰੋ ਸਟੇਸ਼ਨ ਤੋਂ, ਜਿੱਥੇ ਕਿ ਬੀਤੇ ਕੱਲ ਬਲਦੇਵ ਸਿੰਘ ਸਰਸਾ ਨਾਮ ਦੇ ਕਿਸਾਨ ਆਗੂ ਨੇ, ਬਹੁਤ ਜਾਣੀ ਪਹਿਚਾਣੀ ਸ਼ਖਸੀਅਤ ਨੇ, ਉਹ ਕੱਲ ਜਦੋਂ ਬੰਗਲਾ ਸਾਹਿਬ ਲਈ ਉੱਥੋਂ ਟਿਕਟਾਂ ਖਰੀਦਦੇ ਨੇ ਅਤੇ ਸਟੇਸ਼ਨ ਦੇ ਅੰਦਰ ਐਂਟਰ ਹੁੰਦੇ ਨੇ ਗੱਡੀ ਚੜ੍ਹਨ ਲਈ, ਤਾਂ ਉਹਨਾਂ ਨੂੰ ਸੁਰੱਖਿਆ ਗਾਰਡਾਂ ਵੱਲੋਂ ਰੋਕ ਲਿਆ ਜਾਂਦਾ ਤੇ ਇੱਕ ਅਲੱਗ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ, ਕਈ ਘੰਟੇ ਤੱਕ ਪੁੱਛ ਕੀਤੀ ਜਾਂਦੀ ਹੈ। ਕਾਰਨ ਕੀ ਸੀ ਕਿ ਉਹਨਾਂ ਨੇ ਸ੍ਰੀ ਸਾਹਿਬ ਪਾਇਆ ਹੋਇਆ ਸੀ, ਜਿਸ ਕਰਕੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਹਾਲਾਂਕਿ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੇ ਇਹ ਵੀ ਗੱਲ ਵੀ ਕਹੀ ਹੈ ਕਿ ਮੇਰੀ ਟਿਕਟਾਂ ਮੋੜ ਦਿਓ, ਮੈਂ ਵਾਪਸ ਚਲ ਜਾਂਦਾ, ਮੈਂ ਉਰੇ ਦਰਸ਼ਨ ਕਰਨ ਆਇਆ ਸੀ। ਇਸੇ ਦੌਰਾਨ ਉਹਨਾਂ ਨੇ ਮਨਜਿੰਦਰ ਸਿੰਘ ਸਿਰਸਾ, ਜਿਹੜੇ ਕਿ ਉੱਥੋਂ ਦੇ ਵੱਡੇ ਮੰਤਰੀ ਨੇ, ਉਹਨਾਂ ਤੇ ਤੇ SGPC ਦੇ ਪ੍ਰਧਾਨਾਂ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ ਕਿ ਆਹ ਹੋ ਰਿਹਾ ਤੁਹਾਡੇ ਰਾਜ ਦੇ ਵਿੱਚ, ਜਿਹੜਾ ਸਾਨੂੰ ਗੁਰੂਆਂ ਨੇ ਜੋ ਬਖਸ਼ਿਆ ਅਸੀਂ ਉਹੀ ਪਾ ਕੇ ਆਏ ਹਾਂ, ਕੋਈ ਗਲਤ ਨਹੀਂ ਸੀ, ਮੇਰਾ ਕੋਈ ਗਲਤ ਇਰਾਦਾ ਨਹੀਂ ਸੀ। ਪਰ ਜਿਵੇਂ ਸਾਡੇ ਪੱਤਰਕਾਰ ਭਾਈਚਾਰੇ ਨੇ ਦੱਸਿਆ ਕਿ ਜੇਕਰ ਸਰਕਾਰਾਂ ਨੂੰ ਲੱਗਦਾ ਤਾਂ ਉਹਨਾਂ ਨੂੰ ਸਟੇਸ਼ਨਾਂ ਦੇ ਉੱਪਰ ਜਾਂ ਜਿੱਥੇ ਵੀ ਲੱਗਦਾ ਪਾਬੰਦੀ ਹੋਣੀ ਚਾਹੀਦੀ ਹੈ ਸ੍ਰੀ ਸਾਹਿਬ ਦੀ, ਉੱਥੇ ਲਗਾਉਣਾ ਚਾਹੀਦਾ ਵੀ ਇੱਥੇ ਇਹ ਚੀਜ਼ਾਂ ਅਲਾਊਡ ਨਹੀਂ ਹਨ, ਤਾਂ ਕਿ ਲੋਕ ਨਾ ਜਾ ਸਕਣ। ਪਰ ਐਦਾਂ ਲੋਕਾਂ ਨੂੰ ਸਟੇਸ਼ਨ ਤੇ ਘੰਟੇ ਘੰਟੇ ਬਿਠਾਉਣਾ, ਪੁੱਛਗਿੱਛ ਕਰਨੀ, ਉਹ ਵੀ ਸ੍ਰੀ ਸਾਹਿਬ ਦੇ ਲਈ ਬਹੁਤ ਵੱਡੀ, ਯਾਨੀ ਕਿ ਸਿੱਖ ਜਥੇਬੰਦੀਆਂ ਵਿੱਚ ਇਹਦਾ ਗੁੱਸਾ ਪਾਇਆ ਜਾ ਰਿਹਾ। ਦੋਸਤੋ, ਦੇਖਦੇ ਹਾਂ ਹੁਣ ਕਿਹੜੇ ਕਿਹੜੇ ਵਿਧਾਇਕ, ਕਿਹੜੇ ਮੰਤਰੀ ਇਹਦੇ ਖਿਲਾਫ ਆਵਾਜ਼ ਚੁੱਕਦੇ ਨੇ ਜਾਂ ਨਹੀਂ, ਜਾਂ ਇਹ ਮਾਮਲਾ ਵੀ ਉਹ ਕੁੜੀ ਗੁਰਪ੍ਰੀਤ ਕੌਰ ਵਾਂਗ ਦੱਬ ਕੇ ਰਹਿ ਜਾਏਗਾ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀਗਾ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ।